ਸਰਕਾਰੀ ਫੀਸ ਭਰਨ ਤੋਂ ਬਾਅਦ ਵੀ ਨਹੀਂ ਮਿਲਦੀਆਂ ਸੁਵਿਧਾਵਾਂ। ਸੁਵਿਧਾਵਾਂ ਲੈਣ ਦੇ ਲਈ ਆਖਿਰਕਾਰ Asia ਦੀ ਸਭ ਤੋਂ ਪਸ਼ੂ ਮੰਡੀ ਦਾ ਮੇਲਾ ਮੰਡੀ ਕਿੱਲਿਆਂ ਵਾਲੀ ਡੱਬਵਾਲੀ ਦੇ ਵਿੱਚ ਲੱਗਦਾ ਹੈ। ਤਾਂ ਆਖਿਰਕਾਰ ਅ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਆਖਰੀ ਸਰਹੱਦ ਦਾ ਅ, ਜਿਹੜਾ ਮੰਡੀ ਕਿੱਲਿਆਂ ਵਾਲੀ ਵਸਦੀ ਹੈ, ਤਾਂ ਉੱਥੇ ਹੀ ਕਿ ਬੇਹਾਲਾਤ ਨੇ ਪਸ਼ੂਆਂ ਦੇ ਪੀਣ ਦੇ ਪਾਣੀ ਵਾਲੇ ਦੇ। ਹਾਲਾਤਾਂ ਤੁਸੀਂ ਦੇਖ ਹੀ ਰਹੇ ਹੋ, ਨਾ ਤਾਂ ਸਫਾਈ ਹੈ, ਨਾ ਹੀ ਪਾਣੀ ਪੀਣ ਵਾਲੇ ਦੀ ਸੁਵਿਧਾ, ਨਾ ਹੀ ਪਸ਼ੂਆਂ ਦਾ ਪਾਣੀ ਪੀਣ ਜੋਗਾ ਮਿਲਦਾ ਹੈ, ਨਾ ਹੀ ਬੰਦਿਆਂ ਦੇ ਪਾਣੀ ਅ, ਜਿਹੜਾ ਆਰ ਓ ਪਾਣੀ ਹੈ ਪੀਣ ਵਾਲਾ ਨਹੀਂ ਮਿਲਦਾ। ਸਫਾਈ ਦੀ ਗੱਲ ਕਰੀਏ ਤਾਂ ਤੁਸੀਂ ਹਾਲਾਤ ਦੇਖ ਹੀ ਪਾ ਰਹੇ ਹੋ ਕਿਸ ਤਰ੍ਹਾਂ ਖੁਰਲੀਆਂ ਨੂੰ ਮਿੱਟੀ ਦੇ ਨਾਲ ਭਰਿਆ ਗਿਆ। ਇਹ ਹਾਲਾਤ ਨੇ ਮੰਡੀ ਕਿੱਲਿਆਂ ਵਾਲੀ ਦੇ। ਆਖਿਰਕਾਰ ਕਿਉਂ ਬੁਰੇ ਹਾਲਾਤਾਂ ਦੇ ਵਿੱਚ ਜਿੱਥੋਂ ਦੇ ਅ, ਜਿਹੜੇ ਅ, ਵੱਖ-ਵੱਖ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਇਲਾਕੇ ਦੇ ਮੋਹਤਬਾਰ ਵਿਅਕਤੀ ਸਰਕਾਰਾਂ ਦੇ ਵਿੱਚ ਰੱਖਦੇ ਆ, ਆਪਣਾ ਅ, ਕਰਤੱਵ ਰੱਖਦੇ ਹੋਣ, ਤਾਂ ਉਹਨਾਂ ਦੇ ਇਲਾਕਿਆਂ ਦੇ ਵਿੱਚ ਇਹ ਹਾਲਾਤ ਹੋਣ।
ਕੁਲਵੀਰ, ਗਾਂਵ ਬੂਬਸ਼ਹਿਰ।
ਲੋਕ ਕੀ ਕਹਿ ਰਹੇ ਨੇ, ਆਓ ਸੁਣਦੇ ਹਾਂ।
ਜੀ ਬਾਈ, ਸੁਵਿਧਾ ਕੀ ਹੈ ਬਾਈ? ਸਰਕਾਰੀ ਮੰਡੀ ਹੈ।
ਸੁਵਿਧਾ ਖੜੇ ਹਾਂ ਧੁੱਪ 'ਚ ਭਰਾਵਾ।
ਹਾਂ।
ਹੈ ਕੋਈ ਸੁਵਿਧਾ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਕੋਈ ਪੈਂਚ ਪ੍ਰਸ਼ਾਸਨ ਸੰਭਾਲ ਨਹੀਂ ਰਿਹਾ। भैंसे उतारने वाले ठीक है, बढ़िया नहीं बना रखे हैं।
ਹੂੰ।
पानी की सुविधा ये सारी डिगियां दे डिग्गियों ते मिट्टी डाली पड़ी है, देख ले क्या सुविधा है। हाँ भाई, पानी पानी साधन नहीं है, क्या करेगा ग्राहक ले आके भैंस यहाँ पर?
ਹੂੰ।
ये तो मान सरकार को सोचना चाहिए भी हाँ परेशान, इतनी जनता परेशान है, सरकारी मंडी है, कोई सुविधा दे इसमें।
ਮੰਗ ਕੀ ਕਰਦੇ ਹੋ?
मांगते हैं भी आम जितने किसान लोग भैंस बेचने के लिए आ रहे हैं उनको सुविधा मिलनी चाहिए और लिखाई की कम होनी चाहिए। तो चार परसेंट लिखाई कहाँ से दे देगा जमींदार? फसल का रेट नहीं है, किसानों की भैंसों का रेट नहीं है और ऊपर से चार परसेंट लिखाई है। हैं?
हो गया मंडी में है ही कहाँ ग्राहक?
चार परसेंट लिखाई है, ले- माँ सरकारी मुलाजिम बैठे हैं, आधे पैसे वो खा रहे हैं, मान के पास पता नहीं क्या पहुंच रहा है, तो वो जाने उनका काम जाने।
ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਤਖਤ ਮਾਲ ਦੇ ਰਹਿਣ ਵਾਲੇ ਬਾਈ।
ਨਾਮ ਕੀ ਹੈ?
ਲੀਲਾ ਸਿੰਘ।
ਬਾਈ, ਕੀ ਦੇਖਦੇ ਹੋ ਮੰਡੀ ਦੇ ਵਿੱਚ? ਸਰਕਾਰੀ ਮੰਡੀ ਹੈ, ਪਸ਼ੂਆਂ ਦੀ Asia ਦੀ ਸਭ ਤੋਂ ਵੱਡੀ ਮੰਡੀ ਹੈ, ਕੀ ਸੁਵਿਧਾ ਕੀ ਦੇਖਦੇ ਹੋ ਇੱਥੇ?
ਸੁਵਿਧਾ ਤਾਂ ਛਾਂ ਤਾਂ ਹੈਗੀ ਜੀ, ਪਾਣੀ ਦੀ ਸੁਵਿਧਾ ਹੈ ਨਹੀਂ ਇੱਥੇ।
ਹਾਂ।
ਹਾਂਜੀ।
ਪਾਣੀ ਦੀ ਸੁਵਿਧਾ ਹੈ ਨਹੀਂ?
ਨਹੀਂ, ਪਾਣੀ ਦੀ ਸੁਵਿਧਾ ਹੈ ਨਹੀਂ ਜੀ।
ਕੋਈ ਹੋਰ ਕੋਈ ਕ- ਕਮੀ ਸ਼ਮੀ ਇੱਥੇ ਦੇਖਦੇ ਹੋ?
ਹੋਰ ਤਾਂ ਠੀਕ ਹੈ ਜੀ ਸਾਰਾ ਕੁਝ, ਜ਼ਿਆਦਾ ਪਾਣੀ ਦੀ ਦਿੱਕਤ ਹੈ, ਕੋਈ ਪਾਣੀ ਦਾ ਕਿਤੇ ਕੋਈ ਪ੍ਰਬੰਧ ਨਹੀਂ ਹੈ ਜੀ।
ਵਾਸ਼ਰੂਮ ਵਾਸ਼ਰੂਮ ਬਣੇ ਹੋਏ ਆ ਇੱਥੇ?
ਉਹ ਤਾਂ ਜੀ ਬਣੇ ਹੋਏ ਆ ਜੀ ਉਧਰ।
ਰਹਿਣ ਵਾਲਾ ਹੈ?
ਦਲੇਲ ਵਾਲਾ ਪਿੰਡ ਹੈ ਜੀ।
ਹੂੰ, ਨਾਮ ਕੀ ਹੈ?
ਕਾਲਾ।
ਕਿ ਬਾਈ, ਕੀ ਕਹਿਣਾ ਚਾहेंगे, ਸਰਕਾਰੀ ਮੰਡੀ ਹੋਈ ਹੋਈ ਹੈ?
ਕੋਈ ਸਹੂਲਤ ਨਹੀਂ, ਪਾਣੀ ਗਾਈਆਂ ਨੂੰ ਪਿਆਉਣਾ ਮੁੱਲ ਮਿਲਦਾ, ਜੇ ਆਪ ਪੀਣਾ ਤਾਂ ਵੀ ਮੁੱਲ ਆ। ਕੋਈ ਹਰੇ ਪੱਠੇ ਦੀ ਕੋਈ ਕੋਈ ਵਾਸਤਾ ਨਹੀਂ ਹੈ ਮੰਡੀ 'ਚ।
ਮੰਗ ਕੀ ਕਰਦੇ ਹੋ, ਸਰਕਾਰੀ ਪਰਚੀ ਕਿਵੇਂ ਦੇਖਦੇ ਹੋ ਸਰਕਾਰੀ ਪਰਚੀ?
ਕਿਹੜੇ ਹਿਸਾਬ ਨਾਲ ਸਰਕਾਰੀ ਪਰਚੀ ਚਾਹੀਦੀ ਹੈ ਜੀ, ਉਵੇਂ ਪਾਣੀ ਚਾਹੀਦਾ ਗਾਈਆਂ ਨੂੰ ਪਿਆਉਣ ਵਾਸਤੇ।
ਨਲਕਾ ਚਾਹੀਦਾ, ਮੋਟਰ ਚਾਹੀਦੀ ਹੈ, ਇੱਥੇ ਕੁਝ ਨਹੀਂ ਮਿਲਦਾ ਜੀ।
ਕੁਛ ਨਹੀਂ ਮਿਲਦਾ। ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗਦਾ ਇਹ ਹੈ ਵੀ ਜਦੋਂ ਸਰਕਾਰੀ ਪਰਚੀ ਕੱਟ ਰਿਹਾ, ਗਾਈਆਂ ਨੂੰ ਪਾਣੀ ਚਾਹੀਦਾ, ਹਰਾ ਚਾਰੇ ਦੀ ਸਫਾਈ ਕਿਵੇਂ ਸਹੂਲਤ ਚਾਹੀਦੀ ਹੈ ਜੀ, ਗੰਦਗੀ ਪੈ ਰਹੀ ਹੈ, ਸਫਾਈ ਚਾਹੀਏ।
ਠੀਕ ਹੈ। ਕੀ ਨਾਮ ਹੈ, ਕਿੱਥੋਂ ਦਾ ਰਹਿਣ ਵਾਲੇ ਹੋ?
ਨਾਮ ਮੇਰਾ ਬਾਈ ਜੀ ਸੁਖਚੈਨ ਸਿੰਘ ਹੈ, ਮੋਗਾ ਜ਼ਿਲ੍ਹਾ, ਮਾਣੂਕੇ ਗਿੱਲ ਪਿੰਡ।
ਕੀ ਕਹਿਣਾ ਚਾਹੋਗੇ ਬਈ, ਸਰਕਾਰੀ ਮੰਡੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਮੰਡੀ ਠੀਕ ਆ ਬਾਈ ਜੀ, ਪਰ ਮੰਡੀ ਦੇ ਵਿੱਚ ਕੋਈ ਪ੍ਰਬੰਧ ਹੈ ਨਹੀਂਗਾ। ਨਾ ਤਾਂ ਕੋਈ ਪਾਣੀ ਦਾ ਪ੍ਰਬੰਧ ਹੈ, ਨਾ ਕੋਈ ਸਫਾਈ ਦਾ ਪ੍ਰਬੰਧ ਹੈ, ਨਾ ਇੱਥੇ ਕੋਈ ਡਾਕਟਰ ਦਾ ਪ੍ਰਬੰਧ ਹੈ ਜੀ। ਕੋਈ ਪ੍ਰਬੰਧ ਨਹੀਂ ਬਾਈ, ਇਹ ਹੋਣਾ ਚਾਹੀਦਾ, ਸਾਡਾ ਮਸਲਾ ਹੱਲ ਹੋਣਾ ਹੋਣਾ ਚਾਹੀਦਾ।
ਮੰਗ ਕੀ ਕਰਦੇ ਹੋ?
ਨਾ ਕੋਈ ਹਰੇ ਪੱਠੇ ਦਾ ਪ੍ਰਬੰਧ ਹੈ ਇੱਥੇ ਖਾਸ ਜਮੇ। ਆਹ ਵੇਖ ਲਓ ਕਿੰਨੇ ਤੁਸੀਂ ਵਿਖਾਓ ਆਵੇ ਕਿੰਨਾ ਗੰਦ ਪਿਆ ਮੰਡੀ ਦੇ ਵਿੱਚ, ਸਫਾਈ ਹੋਣੀ ਚਾਹੀਦੀ।
ਤਾਂ ਕੀ ਮੰਗ ਕੀ ਕਰਦੇ ਹੋ ਸਰਕਾਰੀ ਪਰਚੀ ਨੂੰ ਲੈ ਕੇ ਵੀ ਕੋਈ?
ਸਰਕਾਰੀ ਪਰਚੀ ਠੀਕ ਹੈ, ਹੋਣੀ ਚਾਹੀਦੀ ਸਰਕਾਰੀ ਪਰਚੀ, ਐ ਨਹੀਂ ਕੋਈ ਗੱਲ, ਪਰ ਨਾਲ ਸਹੂਲਤ ਵੀ ਹੋਣੀ ਚਾਹੀਦੀ ਹੈ। ਆਹ ਹੁਣ ਪਸ਼ੂਆਂ ਨੂੰ ਪਿਆਉਣ ਨੂੰ ਪਾਣੀ ਹੈ ਨਹੀਂ, ਮੁੱਲ ਦਾ ਪਾਣੀ ਪਈ ਜਾਂਦੇ। ਪੰਜਾਹ ਰੁਪਏ ਇੱਕ ਮਸ਼ਕ ਦੇ ਲੈ ਰਹੇ ਪਾਣੀ ਦੇ। ਦੱਸੋ, ਜਦੋਂ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਲਿਖਾਈ ਦੀ ਪਰਚੀ ਲੈਂਦੇ ਆ ਤੇ ਕਿਉਂ ਨਹੀਂ ਪਾਣੀ ਦਾ ਪ੍ਰਬੰਧ ਕਰਦੇ ਵੀ?
ਸਰਕਾਰੀ ਪਰਚੀ
ਪਾਣੀ ਇੰਨਾ ਖਾਰਾ ਇੱਥੇ ਰਹੇ ਰੱਬ ਦਾ ਨਾ।
ਸਰਕਾਰੀ ਪਰਚੀ ਕਿੰਨੀ ਹੈ?
ਇਹ ਚਾਰ ਪਰਸੈਂਟ ਲੈਂਦੇ ਮੇਰੇ ਹਿਸਾਬ ਨਾਲ।
ਕਿੱਥੋਂ ਦਾ ਰਹਿਣ ਵਾਲਾ ਹੈ?
ਤੇ ਮੇਰਾ ਨਾਮ ਅੰਮ੍ਰਿਤਪਾਲ ਸਿੰਘ ਟੋਨੀ, ਪਿੰਡ ਗੁੰਮਟੀ, ਜ਼ਿਲ੍ਹਾ ਬਰਨਾਲਾ।
ਜੀ ਬਾਈ, ਕੀ ਦੇਖਦੇ ਹੋ, ਸਰਕਾਰੀ ਮੰਡੀ ਹੈ, ਸੁਵਿਧਾ ਕਿਵੇਂ ਦੇਖਦੇ ਹੋ ਸਰਕਾਰੀ ਮੰਡੀ?
ਸੁਵਿਧਾ ਦਾ ਵੀਰ ਜੀ ਇਦਾਂ ਆ ਵੀ ਜਿਸ ਤਰ੍ਹਾਂ ਮੰਡੀਆਂ ਦੀ ਲਿਖਾਈ ਹੈ, ਹੁਣ ਇਹ ਲੱਖ ਮਗਰ ਚਾਰ ਰੁਪਏ ਲੈਂਦੇ ਆ ਜੀ, ਸੈਂਕੜਾ ਚਾਰ ਹਜ਼ਾਰ ਰੁਪਏ ਲੈ ਰਹੇ ਨੇ, ਉਸ ਦੇ ਮੁਤਾਬਕ ਇਹ ਸਹੂਲਤਾਂ ਨਹੀਂ ਦੇ ਰਹੇ ਹੁੰਦੀਆਂ ਪੂਰੀ। ਨੰਬਰ ਇੱਕ ਤੇ ਇੱਥੇ ਪਾਣੀ ਦੀ ਬਹੁਤ ਕਮੀ ਹੈ ਜੀ। ਨੰਬਰ ਦੋ ਤੇ ਸੈੱਟ ਨਹੀਂ ਹੈਗੇ ਪੂਰੇ, ਸੈੱਟ ਦੁੱਗਣੇ ਹੋਣੇ ਚਾਹੀਦੇ ਨੇ, ਕਿਉਂਕਿ ਜੀ ਹੁਣ ਗਰਮੀ ਦਾ ਟਾਈਮ ਆ, ਹਰ ਇੱਕ ਬੰਦੇ ਨੂੰ ਰਾਤ ਨੂੰ ਦੋ ਵਜੇ ਤੁਰਨਾ ਪੈਂਦਾ ਜੀ ਘਰੋਂ ਆਪਣੇ, ਤਾਂ ਕਿਤੇ ਆ ਕੇ ਉਰੇ ਮੰਡੀ 'ਚ ਜਗ੍ਹਾ ਮਿਲਦੀ ਆ, ਨਹੀਂ ਧੁੱਪ 'ਚ ਮਰਦੇ ਨੇ ਜਾਨਵਰ ਜੀ। ਠੀਕ ਹੈ ਜੀ, ਇਹ ਸਭ ਤੋਂ ਵੱਡੀ ਪ੍ਰੋਬਲਮ ਆ ਜੀ ਪਾਣੀ ਦੀ, ਤਾਂ ਸਭ ਤੋਂ ਵੱਡੀ ਪ੍ਰੋਬਲਮ ਆ। ਪਾਣੀ ਬੰਦਿਆਂ ਲਈ ਵੀ ਹੈ ਨਹੀਂ ਇੱਥੇ ਪੀਣ ਲਈ। ਦੂਰੋਂ ਆਉਂਦੇ ਆ ਗਾਹਕ, ਕੋਈ ਮਹਾਰਾਸ਼ਟਰ ਤੋਂ, ਐਮਪੀ ਤੋਂ, ਗੁਜਰਾਤ ਤੋਂ ਐਦਾਂ ਆਉਂਦੇ ਹੈਗੇ। ਪੰਜਾਬ ਨੇ ਤਾਂ ਆਉਣਾ ਹੀ ਆਉਣਾ ਜੀ, ਯੂਪੀ ਵੀ ਆਮ ਆਉਂਦੀ ਆ। ਮੰਨ ਕੇ ਵੀ ਇੱਕ ਪਾਣੀ ਦੀ ਬਹੁਤ ਘੱਟ ਸਹੂਲਤ ਆ ਬੰਦਿਆਂ ਲਈ ਵੀ, ਪੀਣ ਵਾਲਾ ਪਾਣੀ ਵੀ ਹੈ ਨਹੀਂ ਤੇ ਜਾਨਵਰਾਂ ਲਈ ਵੀ ਪਾਣੀ ਹੈ ਨਹੀਂ ਜੀ, ਕਿਉਂਕਿ ਐ ਜੀ ਪਾਣੀ ਸਾਨੂੰ ਮੁੱਲ ਲੈਣਾ ਪੈਂਦਾ। ਸਾਨੂੰ ਤਿੰਨ ਸੌ ਰੁਪਏ, ਚਾਰ ਸੌ ਰੁਪਏ ਟੱਪ ਦਿੰਦੇ ਨੇ, ਉਹਦੇ ਵਿੱਚ ਛੇ ਟੱਬ ਪਾਉਂਦੇ ਆ, ਛੇ ਟੱਬ ਦਾ ਇੱਕ ਜਾਨਵਰ ਨਹਾਉਂਦਾ ਹੀ ਮਸਾਂ ਜੀ। ਇਹ ਸਭ ਤੋਂ ਵੱਡੀ ਪ੍ਰੋਬਲਮ ਹੈ।
ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਜੀ ਬੱਬੂ ਖਾਨ, ਪੰਜਾਬ ਰਾਜ ਪਸ਼ੂ ਮੰਡੀ ਆੜ੍ਹਤੀ ਯੂਨੀਅਨ ਪੰਜਾਬ।
ਜੀ।
ਮੈਂ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਨੂੰ ਬਿਲੋਂਗ ਕਰਦਾ ਜੀ।
ਜੀ।
ਬੋਲੋ, ਤੁਸੀਂ ਪੁੱਛਣਾ ਕਿਆ ਚਾਹੁੰਦੇ ਹੋ?
ਬਾਈ ਜੀ, ਪਿੰਡ ਦੇ ਅ, ਤੁਸੀਂ ਆ, ਪ੍ਰਧਾਨ ਹੋ ਅਕਸਰ ਪੂਰੇ ਪੰਜਾਬ ਦੀ ਮੰਡੀਆਂ ਦੇ, ਤਾਂ ਇੱਥੇ ਪਾਣੀ ਦੀ ਸੁਵਿਧਾ ਦੇ ਉੱਤੇ ਸਵਾਲ ਉੱਠੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਸਰਕਾਰੀ ਮੰਡੀਆਂ ਹੋਈਆਂ ਹੋਈਆਂ ਨੇ?
ਸਰਕਾਰੀ ਮੰਡੀ ਵਿੱਚ ਸਿਰਫ ਓਨਲੀ ਇਕੱਲੀ ਡੱਬਵਾਲੀ ਦੇ ਵਿੱਚ ਥੋੜੀ ਪਾਣੀ ਦੀ, ਜੋ ਪਸ਼ੂਆਂ ਦੀ ਪਾਣੀ ਦੀ ਪ੍ਰੋਬਲਮ ਆ, ਉਹੀ ਆ ਰਹੀ ਆ।
ਜੀ।
ਤੇ ਜਿਹੜਾ ਮਤਲਬ ਆਦਮੀ ਵਾਸਤੇ ਉਹ ਮੰਗਵਾ ਕੇ ਦਿੰਦੇ ਆ ਸਰਕਾਰੀ।
ਜੀ।
ਉਹ ਮੰਗਾ ਕੇ ਤੇ ਸਾਰੇ ਜਿੰਨੇ ਵੀ ਅਹ, ਹੈਗੇ ਆ ਬੰਦਿਆਂ ਵਾਸਤੇ ਕੈਂਪਰ ਵਗੈਰਾ ਲੈਣਾ ਦੇਣਾ, ਇੰਨੀ ਕੁ ਸੁਵਿਧਾ ਰੱਖਦੇ ਆ। ਸ਼ਾਂਸ਼ੂ ਠੀਕ ਆ, ਫ੍ਰੀ ਆ, ਵਧੀਆ ਛਾਂ ਹੈ ਔਰ ਮੰਡੀ ਵੀ ਪੂਰੀ ਮਸ਼ਹੂਰ ਹੈ। ਇਸ ਕਰਕੇ ਥੋੜੀ ਜਿਹੀ ਪਸ਼ੂਆਂ ਦੇ ਡੰਗਰ ਦੇ ਪਾਣੀ ਦੀ ਪੀ ਜਿਹੜੀ ਪੀਣ ਵਾਲੀ ਪ੍ਰੋਬਲਮ ਹੈ, ਉਹ ਥੋੜੀ ਜਿਹੀ ਉੱਥੇ ਇੱਥੇ ਘੱਟ ਆ ਰਹੀ ਹੈ।
ਸਰਕਾਰੀ ਪਰਚੀ ਨੂੰ ਲੈ ਕੇ ਵੀ ਲੋਕ ਸਵਾਲ ਚੁੱਕੀ ਜਾਂਦੇ ਨੇ। ਸਰਕਾਰ ਦੀ ਹੁਣ ਤਾਂ ਸਰਕਾਰੀ ਮੰਡੀ ਹੈ, ਅਕਸਰ ਠੇਕੇਦਾਰ ਹੁੰਦੇ ਨੇ, ਉਦੋਂ ਗੱਲ ਅਲੱਗ ਹੁੰਦੀ ਹੈ।
ਹਾਂ।
ਨਾ ਤਾਂ ਸਫਾਈ ਹੈ, ਨਾ ਹੀ ਕੋਈ ਇੱਥੇ ਅਹ, ਵੱਖ-ਵੱਖ ਜਿਹੜੀ ਸੁਵਿਧਾਵਾਂ ਮਿਲਣੀਆਂ ਚਾਹੀਦੀਆਂ ਉਹ ਨਹੀਂ ਹੈਗੀਆਂ। ਜਿਹੜੇ ਪਾਣੀ ਦੀ ਖੁਰਲੀ ਹੈ, ਉਹਨਾਂ ਦੇ ਵਿੱਚ ਮਿੱਟੀ ਭਰੀ ਹੋਈ ਹੈ, ਉਹਨਾਂ ਨੂੰ ਲੈ ਕੇ ਤੁਸੀਂ ਕੋਈ ਅਹ, ਕਦਮ ਨਹੀਂ ਚੁੱਕਦੇ?
ਨਹੀਂ, ਸਫਾਈ ਕਰਾਉਣੀ ਚਾਹੀਦੀ ਹੈ, ਸਰਕਾਰ ਨੂੰ ਸਫਾਈ ਕਰਾਉਣੀ ਚਾਹੀਦੀ ਹੈ। ਬਾਕੀ ਸਰਕਾਰੀ ਮੰਡੀ ਠੀਕ ਚੱਲ ਰਹੀ ਆ, ਪਰ ਇਹ ਜਿਹੜਾ ਠੇਕੇਦਾਰੀ ਸਿਸਟਮ ਹੁੰਦਾ ਉਹ ਅਲੱਗ ਹੀ ਹੁੰਦਾ। ਉਹਨਾਂ ਨੇ ਬਹੁਤ ਜ਼ਿਆਦਾ ਫੈਸਿਲਿਟੀਆਂ ਦਿੰਦੇ ਆ, ਜਿੰਨੇ ਵੀ ਮਤਲਬ ਆਉਂਦੇ ਨੇ ਗਾਹਕ ਆਉਂਦੇ ਆ ਜਾਂ ਮਤਲਬ ਪੀਣ ਵਾਲੇ ਪਾਣੀ ਜਾਂ ਕੋਈ ਹੋਰ ਸੁਵਿਧਾ, ਉਹਨਾਂ ਦਾ ਫਰਜ਼ ਬਣਦਾ। ਸਰਕਾਰੀ ਬੰਦੇ ਜਿਹੜੇ ਆ ਇਹ ਨਵੇਂ ਆਏ ਆ, ਕਿਉਂਕਿ ਉਹਨਾਂ ਦਾ ਤਜਰਬਾ ਦਸ ਸਾਲ ਹੋ ਗਏ ਉਹਨਾਂ ਨੂੰ ਠੇਕੇ ਤੇ ਲੈਂਦੇ ਨੂੰ, ਦਸ ਪੰਦਰਾਂ ਵੀਹ ਸਾਲ ਹੋ ਗਏ, ਕਿਉਂਕਿ ਉਹਨਾਂ ਨੂੰ ਤਜਰਬਾ ਇਸ ਦਾ ਮਤਲਬ ਇਹਨਾਂ ਸਾਫ ਮਤਲਬ ਸਾਫ ਸਫਾਈ ਕਰਾਉਣ ਦਾ ਔਰ ਪਾਣੀ ਦੀ ਸੁਵਿਧਾ ਦੇਣ ਦਾ ਔਰ ਡੰਗਰਾਂ ਨੂੰ ਸੁਵਿਧਾ ਦੇਣ ਦਾ। ਇਹ ਸਰਕਾਰੀ ਨਵੇਂ ਬੰਦੇ ਨੇ, ਚਲੋ ਫਿਰ ਵੀ ਠੀਕ ਹੈ। ਪਰਚੀ ਪੁਰਚੀ ਦੇ ਜੇ ਕੋਈ ਕਹਿੰਦੇ ਵੀ ਪਰਚੀ ਪੁਰਚੀ ਪਰਚੀ ਪੁਰਚੀ ਸਹੀ ਕੱਟਣਾ ਸਾਰੇ।
ਜੀ ਸਰ, ਇੱਕ ਨਾ ਮੰਡੀ ਦੇ ਵਿੱਚ ਨਾਰਾਜ਼ਗੀ ਜਤਾਈ ਗਈ ਹੈ ਪੀਣ ਵਾਲੇ ਪਾਣੀ ਨੂੰ ਲੈ ਕੇ ਤੇ ਪਸ਼ੂਆਂ ਦੀ ਖੁਰਲੀਆਂ ਨੂੰ ਲੈ ਕੇ, ਜਿਹਦੇ ਵਿੱਚ ਮਿੱਟੀ ਭਰੀ ਹੋਈ ਹੈ, ਕਿਵੇਂ ਦੇਖਦੇ ਹੋ?
ਇਹ ਜਿਹੜੀ ਅਸੀਂ ਤੁਹਾਡੀਆਂ ਮੰਡੀ ਦੀਆਂ ਸ਼ਿਕਾਇਤਾਂ ਜਿਹੜੀਆਂ ਵਪਾਰੀਆਂ ਨੇ ਸਾਨੂੰ ਨੋਟ ਕਰਾਈਆਂ, ਇਹ ਅਸੀਂ ਸਾਡੇ ਜ਼ਿਲ੍ਹਾ ਦੇ ਜਿਹੜਾ ਮੇਲਾ ਅਫਸਰ ਆ, ਉਹਨਾਂ ਨੂੰ ਨੋਟ ਕਰਾਤੀਆਂ ਜੀ ਤੇ ਅੱਗੇ ਤੋਂ ਇਹ ਸਾਫ਼ ਹੋ ਜਾਣਗੀਆਂ।
ਜੀ, ਸਫਾਈ ਨੂੰ ਲੈ ਕੇ ਵੀ ਸਰ ਗੱਲਾਂ ਉੱਠੀਆਂ ਨੇ, ਸਫਾਈ ਦੀ ਬਿਲਕੁਲ ਵੀ ਵਿਵਸਥਾ ਨਹੀਂ, ਸਫਾਈ ਬਿਲਕੁਲ ਵੀ ਨਹੀਂ ਹੈਗੀ।
ਜੀ, ਉਹ ਸਾਰੀਆਂ ਅਸੀਂ ਨੋਟ ਕਰ ਲਈਆਂ ਜੀ, ਜਿਹੜੀ ਵੀ ਕੋਈ ਇੱਥੇ ਕਮੀਆਂ ਹੈਗੀਆਂ, ਲਾਈਟ ਦੀ, ਚਾਹੇ ਸਫਾਈ ਦੀ, ਚਾਹੇ ਖੁਰਨੀਆਂ ਦੀ। ਵੈਸੇ ਇੱਥੇ ਕਈ ਵਾਰ ਹੁਣ ਤਾਂ ਥੋੜ੍ਹਾ ਜਿਹਾ ਕੋਈ ਮਾਹੌਲ ਖਰਾਬ ਹੋਣ ਕਰਕੇ ਅੱਜ ਬਹੁਤ ਮੰਡੀ ਘੱਟ ਆਈ ਹੈ, ਨਹੀਂ ਤਾਂ ਸਾਨੂੰ ਇੱਥੇ ਅਸੀਂ ਲਿਖਿਆ ਵੀ ਸ਼ੈੱਡ ਵੀ ਇੱਥੇ ਹੋਰ ਬਣਾਏ ਜਾਣ ਤਾਂ ਜੋ ਲੋਕਾਂ ਨੂੰ ਵੱਧ ਤੋਂ ਵੱਧ ਪਸ਼ੂ ਛਾਂ ਥੱਲੇ ਖੜ੍ਹੇ ਰਹਿਣ।
ਆਮ ਜਿਹੜੇ ਵਪਾਰੀ ਆਉਂਦੇ, ਉਹਨਾਂ ਨੂੰ ਕੀ ਅਪੀਲ ਕੀ ਕਰਨਾ ਚਾਹੋਗੇ ਤੁਸੀਂ?
ਵਪਾਰੀਆਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਸਹੀ ਸੌਦਾ ਲਿਖਾਓ, ਸਹੀ ਰੇਟ 'ਤੇ ਪਰਚੀ ਕਟਾਓ, ਕੋਈ ਬਾਹਰੋਂ ਬਾਹਰ ਪਰਚੀ ਨਾ ਕੱਟੇ, ਮੰਡੀ ਤੋਂ ਬਾਹਰੋਂ ਬਾਹਰ ਸੌਦਾ ਨਾ ਕਰੇ। ਇਹ ਸਰਕਾਰ ਦੀ ਮੰਡੀ ਹੈ, ਇਹ ਹੁਣ ਮੰਡੀ ਠੇਕੇ 'ਤੇ ਨਹੀਂ ਹੈ, ਪੰਚਾਇਤ ਵਿਭਾਗ ਦੇ ਮੁਲਾਜ਼ਮ ਚਲਾ ਰਹੇ ਹੈ ਅਤੇ ਸਹੀ ਜਾਣਕਾਰੀ ਸਾਨੂੰ ਦਿਓ, ਜੇ ਕੋਈ ਗਲਤ ਕਰਦਾ ਉਹਦੀ ਵੀ ਸਾਨੂੰ ਜਾਣਕਾਰੀ ਦਿਓ, ਅਸੀਂ ਉਹਨਾਂ 'ਤੇ ਕਾਰਵਾਈ ਕਰੀਏ।